ਬਾਈ ਜੀ, ਆਹ ਕੋਠੀ ਦੀ ਵੀਡੀਓ ਨਾ ਆਪਾਂ ਤਿੰਨ ਕੁ ਮਹੀਨੇ ਪਹਿਲਾਂ ਪਾਈ ਸੀ, ਜਦੋਂ ਇਹਦੀਆਂ ਨਿਉਆਂ ਕੱਢੀ ਜਾਂਦੇ ਸੀ, ਤੇ ਪਰ ਇਹ ਹੁਣ ਬਣ ਕੇ ਰੈਡੀ ਆ। ਆਪਾਂ ਉਦੋਂ ਹੀ ਕਿਹਾ ਸੀ ਬਾਈ ਨੇ ਕੋਠੀ ਬਣਾਉਣੀ ਹੈ ਤੇ ਇੱਕ ਪੋਰਸ਼ਨ ਦੀ ਬਣਾਉਣੀ ਆ, ਸਿੰਗਲ ਪੋਰਸ਼ਨ ਦੀ, ਹਜ਼ਾਰ ਸਕੁਅਰ ਫੁੱਟ, ਤੇ ਇਹਦੇ 'ਚ ਖਰਚਾ ਨਹੀਂ ਕਰਨਾ, ਬਸ ਨਾ ਮਾਤਰ ਖਰਚਾ ਕਰਨਾ। ਐਂਡ ਤੇ ਵੀ ਵੀਡੀਓ ਪਾਵਾਂਗੇ ਜਦੋਂ ਜਦੋਂ ਬਣ ਗਈ ਇਹ। ਤਾਂ ਅੱਜ ਇਹ ਬਣ ਕੇ ਰੈਡੀ ਆ ਬਾਈ, ਤੇ ਕੋਠੀ ਨੂੰ ਪਲਾਸਟਰ ਹੋਣ ਕਰਨ ਲੱਗਣਾ ਬਾਈ ਉਹਨਾਂ ਨੇ ਇੱਕ ਦੋ ਚਾਰ ਦਿਨਾਂ ਤੱਕ। ਤੇ ਹੁਣ ਤੱਕ ਇਹਦੇ ਤੇ ਖਰਚਾ ਬਾਈ ਚਾਰ ਲੱਖ ਸੱਤਰ ਸੱਤਰ ਹਜ਼ਾਰ ਰੁਪਈਆ ਆਇਆ, ਪੰਜ ਦੇ ਥੱਲੇ ਥੱਲੇ ਆਇਆ, ਕਹਿਣ ਦਾ ਮਤਲਬ ਚਾਰ ਸੱਤਰ ਬਾਈ ਕਹਿੰਦਾ ਦੱਸਦਾ, ਨਿਉਆਂ ਤੋਂ ਲਾ ਕੇ ਹੁਣ ਤੱਕ ਪਾਉਣ ਪਾਉਣ ਤੇ ਵਿੱਚੇ ਚੁਗਾਠਾਂ ਦੇ। ਤੇ ਬਾਈ ਆਪਾਂ ਕਹਿ ਦਿੰਦੇ ਆ ਵੀ ਯਾਰ ਘੱਟ ਖਰਚਾ ਕਿਵੇਂ, ਤੇ ਵੀ ਨਹੀਂ ਹੋ ਸਕਦਾ, ਇੰਨਾ ਨਹੀਂ ਆ ਸਕਦਾ ਘੱਟ ਖਰਚਾ। ਤੇ ਬਾਈ ਕੱਲੀ ਕੱਲੀ ਚੀਜ਼ ਬਾਈ ਨੇ ਨਾ ਮੰਨ ਕੇ ਚੱਲ ਜਦੋਂ ਇੱਟਾਂ ਲਿਆਂਦੀਆਂ ਵੀ ਕਿਹੜੀ ਕਿੰਨੇ ਨੰਬਰ ਇੱਟ ਤਾਂ ਆਪਾਂ ਨਿਉਂ 'ਚ ਪਾਉਣੀ ਆ, ਤੇ ਮੰਨ ਕੇ ਚੱਲ ਸਵਾ ਨੰਬਰ ਤੇ ਇੱਕ ਨੰਬਰ ਇੱਟ ਆਪਾਂ ਉੱਤੇ ਲਾਉਣੀ ਆ, ਕਿੱਥੇ ਆਪਾਂ ਗਾਰੇ 'ਚ ਚਣਾਈ ਕਰਨੀ ਆ, ਕਿੱਥੇ ਆਪਾਂ ਸੀਮੈਂਟ 'ਚ ਕਰਨੀ ਆ, ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ। ਤੇ ਇੱਕ ਚੀਜ਼ ਹੋਰ ਬਾਈ, ਤੇ ਇੱਟ ਬਾਈ ਕੋਈ ਭੰਨਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਬਾਈ ਨੇ। ਰੋੜੇ ਜਿਵੇਂ ਆਪਾਂ ਡੇਲੀ ਕਹਿ ਦਿੰਦੇ ਆ, ਮਿਸਤਰੀ ਮੰਗਦੇ ਡੇਲੀ ਦੇ, ਤਾਂ ਪਰ ਉਹ ਚੀਜ਼ਾਂ ਵੀ ਅਲੱਗ ਤੋਂ ਮੰਨ ਕੇ ਚੱਲ ਜਿਵੇਂ ਡੋ ਰੋੜੇ ਆ ਉਹ ਵੀ ਅਲੱਗ ਤੋਂ ਲਿਆਂਦੇ ਆ, ਉਹ ਘੱਟ ਰੇਟ ਦੇ ਵਿੱਚ ਉਹ ਲਏ ਆ। ਜਿੱਥੇ ਉਹ ਵਰਤੀ ਦੇ ਸੀ ਬਾਈ, ਉੱਥੇ ਉਹਨਾਂ 'ਚੋਂ ਵਰਤੀ ਦੇ ਸੀ, ਐ ਨਹੀਂ ਸੀਗਾ ਵੀ ਇੱਟ ਭੰਨ ਲਈ। ਤੇ ਬਾਈ ਆ ਜਾਓ ਅੰਦਰੋਂ ਦਿਖਾਉਂਦੇ ਆ। ਆਹ ਪੋਰਚ ਦਾ ਏਰੀਆ ਆ ਗਿਆ, ਉੱਧਰ ਡਰਾਇੰਗ ਰੂਮ 'ਚ ਪਹਿਲਾਂ ਦਿਖਾਇਆ ਤੁਹਾਨੂੰ, ਤੇ ਅੰਦਰੋਂ ਦਿਖਾਉਂਦੇ ਆ। ਲੌਬੀ ਵੀ ਸੀਮਤ ਆ ਬਾਈ, ਇੱਕ ਹਜ਼ਾਰ ਸਕੁਅਰ ਫੁੱਟ ਏਰੀਆ, ਇਹ ਵੱਧ ਨਹੀਂ ਹੈਗਾ। ਤੇ ਪੌੜੀਆਂ ਬਾਈ ਨੇ ਹਜੇ ਚੜਾਉਣੀਆਂ ਨੇ, ਪੌੜੀਆਂ ਇੱਥੇ ਚੜਾਉਣੀਆਂ। ਉਹ ਦੇਖੋ ਗਾਰੇ 'ਚ ਚਣਾਈ, ਉਹ ਕੰਧ ਦੀ ਸਾਰੀ ਗਾਰੇ 'ਚ ਚਣਾਈ ਆ ਬਾਈ। ਤੇ ਅੰਦਰ ਪੰਜ ਇੰਚੀ ਲਾਈਆਂ ਬਾਈ, ਤੇ ਬਾਹਰਲੇ ਪਾਸੇ ਜਿਹੜੀਆਂ ਨੌ ਇੰਚੀ ਕੰਧਾਂ ਨੇਗੀਆਂ। ਤੇ ਆਹ ਰਸੋਈ ਆ ਗਈ ਬਾਈ। ਤੇ ਮੈਂ ਕਹਿੰਦਾ ਬਾਈ ਜਮਾਂ ਯਾਰ ਘੱਟ ਤੋਂ ਘੱਟ ਖਰਚਾ ਕਰਕੇ ਮਕਾਨ ਬਣਾਇਆ ਗਾ। ਤੇ ਇਹਦੇ 'ਤੇ ਇੰਨਾ ਕੁ ਵੀ ਪੱਥਰ ਲੱਗੂਗਾ, ਪੱਥਰ 'ਤੇ ਬਾਈ ਆਉਣਾ ਗਾ ਲੱਖ ਦੇ ਥੱਲੇ ਥੱਲੇ ਖਰਚਾ ਆਊਗਾ। ਤੇ ਉੱਤੇ ਜੋੜੀਆਂ ਵਗੈਰਾ। ਆਹ ਦੇਖੋ ਇੱਧਰ ਬੈੱਡਰੂਮ ਆ ਗਿਆ। ਵੀ ਬਾਹਲਾ ਨਹੀਂ ਬਾਈ ਕਹਿੰਦਾ ਮੈਂ ਸਾਢੇ ਕੁ ਸੱਤ ਅੱਠ ਲੱਖ ਰੁਪਏ 'ਚ ਕੰਪਲੀਟ ਕਰਨੀ ਆ। ਤੇ ਇੱਧਰ ਆਹ ਰੂਮ ਆ ਗਿਆ, ਰੂਮ ਦੇ ਵਿੱਚ ਵਾਸ਼ਰੂਮ ਅਟੈਚ ਆ ਬਾਈ। ਆਹ ਦੇਖੋ ਇੱਧਰ ਆਹ ਵਾਸ਼ਰੂਮ ਹੈ, ਇਹ ਅਟੈਚ ਹੈਗਾ। ਤੇ ਹੁਣ ਦੂਜਾ ਬੈੱਡਰੂਮ ਤੁਹਾਨੂੰ ਦਿਖਾਵਾਂਗੇ, ਤੇ ਆਜੋ ਦਿਖਾਉਣੇ ਆ ਬਾਈ। ਸੀਮਤ ਜਿਹਾ ਮੈਂ ਕਹਿੰਦਾ ਯਾਰ ਵੀ ਇੱਕ ਛੋਟੀ ਫੈਮਿਲੀ ਵਾਸਤੇ ਸਿੰਗਲ ਪੋਰਸ਼ਨ ਦੀ ਕੋਠੀ, ਤੇ ਮੈਂ ਕਹਿੰਦਾ ਇਦੂੰ ਵਧੀਆ ਹੋ ਨਹੀਂ ਸਕਦਾ ਮਕਾਨ ਘੱਟ ਖਰਚੇ 'ਚ। ਤੇ ਆ ਜਾਓ ਇੱਧਰੋਂ ਦਿਖਾਉਂਦੇ ਸੈਕਿੰਡ ਬੈੱਡਰੂਮ। ਤੇ ਬੱਤ ਸਿਰੇ ਦੇ ਕਮਰੇ ਰੱਖੇ ਬਾਈ, ਬਾਹਲੇ ਜ਼ਿਆਦਾ ਵੱਡੇ ਨਹੀਂ, ਬਾਹਲਾ ਤੰਗ ਵੀ ਹੈ ਨਹੀਂ ਮਕਾਨ। ਇੱਧਰ ਆ ਗਿਆ ਬਾਈ, ਆਹ ਰੂਮ ਆ ਗਿਆ, ਘੱਟੋ ਘੱਟ ਬਾਈ ਬਾਰਾਂ ਬਾਈ ਬਾਰਾਂ ਦੇ ਕਮਰੇ ਆ। ਤੇ ਆਹ ਦੇਖ ਆਹ ਪੂਜਾ ਰੂਮ ਆ ਗਿਆ ਬਾਈ ਇੱਧਰ। ਤੇ ਉੱਧਰ ਆ ਗਿਆ ਕੋਈ ਪੂਜਾ, ਇਹ ਪੂਜਾ ਪਾਠ ਵਾਸਤੇ। ਉੱਧਰਲੇ ਕਮਰੇ 'ਚ ਬਾਥਰੂਮ ਅਟੈਚ ਹੈ ਬਾਈ। ਤੇ ਪੂਰਾ ਸੋਹਣਾ ਕੰਮ ਕੀਤਾ ਹੋਇਆ ਬਾਈ।